ਸਿਆਣੇ ਲੋਕ ਆਖਦੇ ਆ ਕਿ ਨਾਲ ਦਾ ਬੰਦਾ ਹੀ ਜਦੋਂ ਬਦਲ ਜੇ, ਉਸ ਤੋਂ ਬਾਅਦ ਸਭ ਤੋਂ ਵੱਧ ਨੁਕਸਾਨ ਹੁੰਦਾ। ਤੁਹਾਡਾ ਸਭ ਤੋਂ ਖਤਰਨਾਕ ਦੁਸ਼ਮਣ ਉਹ ਹੁੰਦਾ ਜਿਹੜਾ ਤੁਹਾਡਾ ਸਭ ਤੋਂ ਜਿਹੜਾ ਪਹਿਲਾਂ ਕਰੀਬੀ ਦੋਸਤ ਹੁੰਦਾ, ਕਿਉਂਕਿ ਤੁਹਾਨੂੰ ਸਾਰੇ ਰਾਜ ਤੁਹਾਡੇ ਉਸ ਨੂੰ ਪਤਾ ਹੁੰਦੇ ਆ, ਤੁਹਾਡੀ ਸਟਰੈਂਥ ਕੀ ਆ, ਤਾਕਤ ਕੀ ਆ ਤੇ ਤੁਹਾਡੀ ਕਮਜ਼ੋਰੀ ਕੀ ਆ, ਉਹ ਰਗ ਰਗ ਤੋਂ ਵਾਕਫ ਹੁੰਦਾ। ਪਰ ਜਦੋਂ ਕਦੇ ਸਮਾਂ ਬਦਲ ਜੇ, ਸਮਾਂ ਉਹ ਨਾ ਰਵੇ, ਫੇਰ ਉਹ ਦੋਸਤ ਤੁਹਾਡੇ ਲਈ ਇੰਨਾ ਖਤਰਨਾਕ ਹੋ ਸਕਦਾ, ਤੁਸੀਂ ਕਦੇ ਸੋਚ ਵੀ ਨਹੀਂ ਸਕਦੇ। ਪੰਜਾਬ ਦੀ ਸਿਆਸਤ ਦੇ ਨਾਲ ਵੀ ਇੱਕ ਅਜਿਹਾ ਹੀ ਕਿੱਸਾ ਹੋਇਆ। ਬਿਕਰਮਜੀਤ ਸਿੰਘ ਮਜੀਠਾ, ਮਾਝੇ ਦਾ ਜਰਨੈਲ, ਮਾਝੇ ਦਾ ਸਭ ਤੋਂ ਤਾਕਤਵਰ ਲੀਡਰ, ਭਾਵੇਂ ਕਾਂਗਰਸ ਪਾਰਟੀ ਦਾ ਰਾਜ ਹੋਵੇ, ਭਾਵੇਂ ਅਕਾਲੀ ਦਲ ਦਾ ਰਾਜ ਹੋਵੇ, ਬਿਕਰਮਜੀਤ ਸਿੰਘ ਮਜੀਠੇ ਦੀ ਜਿਹੜੀ ਚੜ੍ਹਤ ਆ ਉਸੇ ਤਰ੍ਹਾਂ ਦੇ ਨਾਲ ਬਰਕਰਾਰ ਰਹੀ ਆ। ਵੀਹ ਸੌ ਸੱਤ ਤੋਂ ਵੀਹ ਸੌ ਸਤਾਰਾਂ ਤੱਕਰ ਸ਼੍ਰੋਮਣੀ ਅਕਾਲੀ ਦਲ ਬਾਦਲ ਦਾ ਰਾਜ ਰਿਹਾ। ਉਦੋਂ ਉਸ ਦੇ ਰਾਜ ਦੇ ਵਿੱਚ ਕਿਸ ਤਰੀਕੇ ਦੇ ਨਾਲ ਵਿਕਰਮਜੀਤ ਸਿੰਘ ਮਜੀਠੇ ਦੀ ਤੂਤੀ ਬੋਲਦੀ ਸੀ, ਲੋਕ ਆਖਦੇ ਸੀ ਕਿ ਮਾਝੇ ਦਾ ਸੁਪਰ ਸੀਐਮ ਸਰਦਾਰ ਵਿਕਰਮਜੀਤ ਸਿੰਘ ਮਜੀਠੀਆ। ਉਸ ਨੂੰ ਇੰਨੀ ਤਾਕਤ ਕਿਵੇਂ ਮਿਲੀ, ਉਹ ਪੰਜਾਬ ਦਾ ਬੱਚਾ ਬੱਚਾ ਜਾਣਦਾ ਕਿ ਉਹ ਸਰਦਾਰ ਸੁਖਬੀਰ ਸਿੰਘ ਬਾਦਲ ਦਾ ਕਰੀਬੀ ਰਿਸ਼ਤੇਦਾਰ ਆ। ਇਸ ਕਰਕੇ ਪਹਿਲੀ ਵਾਰ ਵਿਧਾਇਕ ਬਣੇ ਨੂੰ ਹੀ ਮੰਤਰਾਲਾ ਮਿਲ ਜਾਂਦਾ, ਤਾਕਤਵਰ ਮੰਤਰਾਲਾ ਮਿਲਦਾ ਤੇ ਫਿਰ ਬੇਹਿਤਾਸ਼ਾ ਤਾਕਤਾਂ ਵੀ ਮਿਲਦੀਆਂ। ਭਾਵੇਂ ਮਾਝੇ ਦੇ ਵਿੱਚ ਰਣਜੀਤ ਸਿੰਘ ਬ੍ਰਹਮਪੁਰਾ, ਕੈਰੋਂ ਪਰਿਵਾਰ, ਰਣੀਕੇ, ਸੁੱਚਾ ਸਿੰਘ ਲੰਗਾਹ, ਸੇਵਾ ਸਿੰਘ ਸੇਖਵਾਂ, ਹੋਰ ਬਹੁਤ ਵੱਡੇ ਟਕਸਾਲੀ ਅਕਾਲੀ ਲੀਡਰ ਸੀ, ਪਰ ਉਹਨਾਂ ਸਾਰਿਆਂ ਤੋਂ ਮੂਹਰਲੀ ਕਤਾਰ ਦੇ ਵਿੱਚ ਜਾ ਕੇ ਖੜ ਗਿਆ ਵਿਕਰਮਜੀਤ ਸਿੰਘ ਮਜੀਠੀਆ। ਬਹੁਤ ਦੋਸਤ ਸੀ, ਬਹੁਤ ਲੋਕ ਨੇੜੇ ਆਉਣਾ ਚਾਹੁੰਦੇ ਸੀ ਉਦੋਂ ਵਿਕਰਮਜੀਤ ਸਿੰਘ ਮਜੀਠੇ ਦੇ, ਬੜੇ ਲੋਕਾਂ ਨੇ ਫਾਇਦੇ ਵੀ ਲਏ। ਇਹ ਆਮ ਧਾਰਨਾ ਕਿ ਵਿਕਰਮਜੀਤ ਮਜੀਠੀਆ ਜੇ ਕਿਸੇ ਦੇ ਨਾਲ ਖੜ ਜਾਂਦਾ ਤੇ ਫਿਰ ਚਟਾਨ ਵਾਂਗ ਖੜਦਾ, ਫਿਰ ਉਹ ਨਫਾ ਨੁਕਸਾਨ ਨਹੀਂ ਵੇਖਦਾ। ਜੇ ਕਿਸੇ ਦੇ ਹਰਖ ਗਿਆ ਤੇ ਉਦੋਂ ਵਿਕਰਮਜੀਤ ਮਜੀਠੀਆ ਫੇਰ ਉਸ ਨੂੰ ਐਨ ਖੁੱਡੇ ਲਾਈਨ ਲਾ ਦਿੰਦਾ। ਮਾਝੇ ਦੇ ਵਿੱਚ ਕਈ ਅਜਿਹੇ ਅਕਾਲੀ ਲੀਡਰ ਸੀ ਜਿਨ੍ਹਾਂ ਦੀ ਵਿਕਰਮਜੀਤ ਮਜੀਠੇ ਦੇ ਨਾਲ ਵਿਗੜਨ ਤੋਂ ਬਾਅਦ ਉਹਨਾਂ ਦਾ ਜਿਹੜਾ ਸਿਆਸੀ ਕੈਰੀਅਰ ਆ ਉਹ ਤਬਾਹ ਹੋ ਗਿਆ।
ਹੁਣ ਗੱਲ ਕਰਦੇ ਆ ਜਦੋਂ ਸੱਤਾ ਚਲੀ ਗਈ, ਵੀਹ ਸੌ ਸਤਾਰਾਂ ਦੇ ਵਿੱਚ ਭਾਵੇਂ ਅਕਾਲੀ ਦਲ ਦੀ ਸਰਕਾਰ ਚਲੀ ਗਈ, ਪਰ ਬਿਕਰਮਜੀਤ ਮਜੀਠੇ ਦੀ ਜਿਹੜੀ ਚੜ੍ਹਤ ਆ ਉਸੇ ਤਰ੍ਹਾਂ ਨਾਲ ਬਰਕਰਾਰ ਸੀ। ਚਾਹੇ ਉਹ ਵਿਰੋਧੀ ਆਗੂਆਂ ਨੂੰ ਦਬਕੇ ਮਾਰਨ ਦੀ ਗੱਲ ਹੋਵੇ, ਚਾਹੇ ਕਿਸੇ ਅਫਸਰ ਨੂੰ ਫੋਨ ਕਰਨਾ ਹੋਵੇ, ਉਹ ਸੱਤਾਧਾਰੀ ਕਾਂਗਰਸ ਤੋਂ ਪਹਿਲਾਂ ਵਿਕਰਮਜੀਤ ਮਜੀਠੇ ਦੇ ਫੋਨ ਸੁਣਦੇ ਸੀ, ਕਿਉਂਕਿ ਕੈਪਟਨ ਅਮਰਿੰਦਰ ਸਿੰਘ ਵਿਕਰਮਜੀਤ ਸਿੰਘ ਮਜੀਠੇ ਦੇ ਬਾਪ ਸੱਤਿਆਜੀਤ ਸਿੰਘ ਮਜੀਠੇ ਦਾ ਦੋਸਤ ਸੀ ਤੇ ਉਹ ਆਮ ਹੀ ਇਹ ਗੱਲ ਕਹਿ ਦਿੰਦਾ ਸੀ ਕਿ ਵਿਕਰਮਜੀਤ ਮਜੀਠੇ ਦਾ ਬਚਪਨ ਤਾਂ ਮੇਰੇ ਮਹਿਲਾਂ ਦੇ ਵਿੱਚ ਗੁਜ਼ਰਿਆ। ਇੱਥੋਂ ਤੱਕਰ ਕਾਂਗਰਸ ਦਾ ਕੋਈ ਮਾਝੇ ਦਾ ਲੀਡਰ ਵੀ ਕੋਈ ਬਿਆਨ ਦਿੰਦਾ ਸੀ ਤੇ ਉਹ ਸਰਦਾਰ ਵਿਕਰਮਜੀਤ ਸਿੰਘ ਮਜੀਠੇ ਤੋਂ ਪੁੱਛੇ ਬਿਨਾਂ ਬਿਆਨ ਨਹੀਂ ਦਿੰਦਾ ਸੀ। ਇੰਨੀ ਤਾਕਤ ਸੀ ਆਪਣੇ ਲੋਕਾਂ ਦੇ ਵਿੱਚ ਤਾਂ ਹੋਣੀ ਹੋਣੀ ਆ, ਵਿਰੋਧੀਆਂ ਦੇ ਵਿੱਚ ਵੀ ਇੰਨੀ ਤਾਕਤ ਰੱਖਦਾ ਸੀ। ਵਿਰੋਧੀ ਸਰਕਾਰ ਹੋਣ ਦੇ ਬਾਵਜੂਦ ਵੀ ਇੰਨੀ ਤਾਕਤ ਰੱਖਦਾ ਸੀ। ਪਰ ਪਰਮਾਤਮਾ ਜੇ ਕਿਸੇ ਨੂੰ ਤਾਜ ਬਖਸ਼ਦਾ ਤੇ ਉਹਨੂੰ ਹੇਠਾਂ ਡੇਗਣ ਦੀ ਵੀ ਪਰਮਾਤਮਾ ਕੋਲ ਸ਼ਮਤਾ ਹੁੰਦੀ ਆ। ਨਾ ਤਾਂ ਕਦੇ ਵਿਕਰਮਜੀਤ ਮਜੀਠੇ ਨੇ ਸੋਚਿਆ ਹੋਵੇਗਾ, ਨਾ ਹੀ ਕਿਸੇ ਹੋਰ ਅਕਾਲੀ ਲੀਡਰ ਨੇ ਜਾਂ ਉਹਨਾਂ ਦੇ ਪਰਿਵਾਰਕ ਮੈਂਬਰਾਂ ਨੇ ਸੋਚਿਆ ਹੋਵੇਗਾ ਕਿ ਵੀਹ ਸੌ ਬਾਈ ਦੀ ਹਨੇਰੀ ਦੇ ਵਿੱਚ ਅਜਿਹੇ ਲੋਕ ਪੰਜਾਬ ਦੀ ਸਿਆਸਤ, ਪੰਜਾਬ ਦੀ ਸੱਤਾ ਤੇ ਕਾਬਜ ਹੋ ਜਾਣਗੇ, ਜਿਨ੍ਹਾਂ ਨੂੰ ਕਦੇ ਉਹਨਾਂ ਨੇ ਹੋ ਸਕਦਾ ਕਿ ਆਪਣੇ ਦਹਿਲੀਜ਼ ਵੀ ਟੱਪਣ ਨਾ ਦਿੱਤੀ ਹੋਵੇ। ਵੀਹ ਸੌ ਬਾਈ ਦੇ ਵਿੱਚ ਆਮ ਆਦਮੀ ਪਾਰਟੀ ਸੱਤਾ ਦੇ ਵਿੱਚ ਆਈ, ਭਗਵੰਤ ਮਾਨ ਮੁੱਖ ਮੰਤਰੀ ਬਣ ਗਿਆ। ਮੁੱਖ ਮੰਤਰੀ ਦੇ ਨਾਲ ਵੀ ਵਿਕਰਮਜੀਤ ਮਜੀਠੇ ਨੇ ਉਸੇ ਤਰ੍ਹਾਂ ਆਡੇ ਲੈਣੇ ਜਾਰੀ ਰੱਖੇ। ਆਖਰ ਦੇ ਵਿੱਚ ਵਿਜੀਲੈਂਸ ਨੇ ਕੇਸ ਬਣਾਤਾ, ਅੰਦਰ ਠੋਕਤਾ। ਜਦੋਂ ਬੰਦੇ ਨੂੰ ਮੁਸੀਬਤਾਂ ਘੇਰ ਲੈਂਦੀਆਂ ਤੇ ਸਭ ਤੋਂ ਪਹਿਲਾਂ ਆਪਣੇ ਜਿਹੜਾ ਉਹ ਖਹਿੜਾ ਛਡਾਉਣ ਲੱਗਦੇ ਆ। ਸਰਦਾਰ ਵਿਕਰਮਜੀਤ ਸਿੰਘ ਮਜੀਠੇ ਦਾ ਸਭ ਤੋਂ ਕਰੀਬੀ ਦੋਸਤ ਤਲਬੀਰ ਸਿੰਘ ਗਿੱਲ ਸੀ ਤੇ ਸਭ ਤੋਂ ਪਹਿਲਾਂ ਉਹਨੇ ਵਿਕਰਮਜੀਤ ਮਜੀਠੇ ਦਾ ਸਾਥ ਛੱਡਿਆ ਤੇ ਗਵਾਹੀ ਦਿੱਤੀ। ਫਿਰ ਉਸ ਤੋਂ ਬਾਅਦ ਜਿਹੜੇ ਮਜੀਠੇ ਹਲਕੇ ਤੋਂ ਲਗਾਤਾਰ ਵਿਕਰਮਜੀਤ ਮਜੀਠੀਆ ਜਿੱਤਦਾ ਰਿਹਾ, ਉਸੇ ਮਜੀਠੇ ਦੇ ਵਿੱਚ ਉਹ ਆਮ ਆਦਮੀ ਪਾਰਟੀ ਨੇ ਉਸ ਨੂੰ ਹਲਕਾ ਇੰਚਾਰਜ ਲਗਾ ਦਿੱਤਾ ਤੇ ਆਉਣ ਵਾਲੇ ਦਿਨਾਂ ਦੇ ਵਿੱਚ ਵਿਕਰਮਜੀਤ ਮਜੀਠੀਆ ਹੁਣ ਤਲਬੀਰ ਸਿੰਘ ਗਿੱਲ ਦਾ ਸਾਹਮਣਾ ਕਰੇਗਾ। ਤਲਬੀਰ ਗਿੱਲ ਵਿਕਰਮਜੀਤ ਮਜੀਠੇ ਦੇ ਅੱਗੇ ਖੜਾ ਹੋਊਗਾ। ਐਵੇਂ ਹੀ ਸਿਆਣੇ ਕਹਿੰਦੇ ਆ ਕਿ ਜਦੋਂ ਸਮਾਂ ਬਦਲਦਾ ਫੇਰ ਛੋਟੇ ਤੋਂ ਛੋਟਾ ਬੰਦਾ ਵੀ ਤੁਹਾਨੂੰ ਚੈਲੰਜ ਕਰ ਸਕਦਾ। ਕਦੇ ਤਲਬੀਰ ਗਿੱਲ ਵਿਕਰਮਜੀਤ ਮਜੀਠੇ ਲਈ ਕੰਮ ਕਰਦਾ ਸੀ ਤੇ ਅੱਜ ਵਿਕਰਮਜੀਤ ਮਜੀਠੇ ਨੂੰ ਉਹ ਚੁਣੌਤੀ ਦੇ ਰਿਹਾ।